ਉੱਚੇ ਪਹਾੜ ਦੀ ਚੋਟੀ ਉੱਤੇ ਇੱਕ ਬਾਜ਼ ਰਹਿੰਦਾ ਸੀ, ਤਾਕਤਵਰ ਤੇ ਸ਼ਾਨਦਾਰ। ਉਹ ਹਰ ਸਵੇਰ ਸੂਰਜ ਦੇ ਨਾਲ ਅਸਮਾਨ ਵਿੱਚ ਉੱਡਦਾ ਸੀ। ਉਸੇ ਪਹਾੜ ਦੇ ਪੈਰਾਂ ਵਿੱਚ ਇੱਕ ਵੱਡਾ ਬੋਹੜ ਦਾ ਰੁੱਖ ਸੀ। ਉਸ ਦੇ ਟਾਹਣੇ ਤੇ ਇੱਕ ਕਾਂ ਦਾ ਆਲ੍ਹਣਾ ਸੀ, ਚਲਾਕ ਤੇ ਥੋੜ੍ਹਾ ਮੱਕਾਰ ਕਾਂ। ਕਾਂ ਸੋਚਦਾ ਰਿਹਾ, ਮੈਂ ਹਰ ਰੋਜ਼ ਖਾਣ ਲਈ ਮਿਹਨਤ ਕਰਾਂ? ਨਹੀਂ, ਕੋਈ ਆਸਾਨ ਤਰੀਕਾ ਹੋਣਾ ਚਾਹੀਦਾ ਹੈ। ਨੇੜੇ ਗੁਫਾ ਵਿੱਚ ਖਰਗੋਸ਼ ਰਹਿੰਦੇ ਸਨ। ਜਦੋਂ ਵੀ ਉਹ ਬਾਹਰ ਆਉਂਦੇ, ਬਾਜ਼ ਉੱਚੀ ਉਡਾਣ ਤੋਂ ਝਪੱਟਾ ਮਾਰਦਾ ਤੇ ਇੱਕ ਖਰਗੋਸ਼ ਫੜ ਲੈਂਦਾ। ਕਾਂ ਨੇ ਬਾਜ਼ ਨੂੰ ਦੇਖਿਆ ਤੇ ਸੋਚਿਆ, ਵਾਹ, ਕਿੰਨਾ ਆਸਾਨ ਹੈ ਇਹ ਕੰਮ! ਮੈਂ ਵੀ ਇੰਜ ਹੀ ਕਰਾਂਗਾ। ਬਿਨਾਂ ਮਿਹਨਤ ਦੇ ਵਧੀਆ ਖਾਣਾ ਮਿਲ ਜਾਵੇਗਾ। ਅਗਲੇ ਸਵੇਰੇ ਕਾਂ ਨੇ ਆਪਣੇ ਪੰਖ ਸਾਫ਼ ਕੀਤੇ, ਆਪਣੀ ਚੁੰਝ ਤਿੱਖੀ ਕੀਤੀ ਤੇ ਬਾਜ਼ ਵਾਂਗ ਉੱਡਣ ਦੀ ਤਿਆਰੀ ਕੀਤੀ। ਕਾਂ ਅਸਮਾਨ ਵਿੱਚ ਉੱਚਾ ਉੱਡਿਆ। ਉਹ ਖੁਦ ਤੇ ਬਹੁਤ ਮਾਣ ਕਰ ਰਿਹਾ ਸੀ।
"ਵੇਖਿਓ, ਹੁਣ ਮੈਂ ਵੀ ਬਾਜ਼ ਬਣ ਗਿਆ," ਉਸ ਨੇ ਸੋਚਿਆ।
ਖਰਗੋਸ਼ ਨੇ ਕਾਂ ਨੂੰ ਆਉਂਦਾ ਦੇਖ ਲਿਆ। ਉਹ ਝੱਟ ਨਾਲ ਚਟਾਨ ਦੇ ਪਿੱਛੇ ਲੁਕ ਗਿਆ। ਕਾਂ ਨੂੰ ਸਮਝ ਨਾ ਆਈ ਤੇ ਉਹ ਪੂਰੇ ਜ਼ੋਰ ਨਾਲ ਥੱਲੇ ਆਇਆ। ਥੱਪ! ਕਾਂ ਸਿੱਧਾ ਚਟਾਨ ਨਾਲ ਟਕਰਾ ਗਿਆ। ਉਸ ਦੀ ਚੁੰਝ ਤੇ ਗਰਦਨ ਟੁੱਟ ਗਈ। ਬੇਚਾਰਾ ਕਾਂ ਤੜਫਦਾ ਰਿਹਾ ਤੇ ਆਖਰ ਮਰ ਗਿਆ। ਬੱਚਿਓ, ਯਾਦ ਰੱਖੋ, ਨਕਲ ਕਰੋ ਪਰ ਅਕਲ ਨਾਲ। ਹਰ ਕਿਸੇ ਦੀ ਆਪਣੀ ਤਾਕਤ ਹੁੰਦੀ ਹੈ। ਦੂਜੇ ਦੀ ਨਕਲ ਕਰਨਾ ਸੌਖਾ ਨਹੀਂ। ਸੋਚ ਸਮਝ ਕੇ ਕਰੋ।